ਸਸੀ ਗਾਜੀ ਆ ਮੈਂ ਵਚਾਲਿਆ ਕਲਾਕਾਰ ਜਿਹੜਾ ਕੱਪੜੇ ਵੇਚਦਾ ਪਿਆ ਆ ਇਹ ਇਹ 사ਸੀ ਗਾਜੀ ਕਲਾਕਾਰ ਇਹਦੇ ਬੜੇ ਗਾਣੇ ਹਿੱਟ ਗਏ ਭਾਜੀ ਯਾਰ ਰੋਕਦੇ ਨਹੀਂ ਪੇ ਉਹ ਭਾਜੀ ਰੋਕ ਗਿਆ ਕਹਿੰਦਾ ਇੱਥੇ ਛਾਵੇਂ ਰੋਕੋ ਛਾਵੇਂ ਭਾਜੀ ਰੁਕ ਗਿਆ ਰੁਕ ਗਿਆ ਇੱਕ ਮਿੰਟ ਰੁਕ ਗਿਆ ਅਈ ਇੱਕ ਮਿੰਟ ਸਸੀ ਗਾਜੀ ਭਾਜੀ ਇਹ ਭਾਈ ਤੁਸੀਂ ਸਾਗਰ ਭਾਜੀ ਹੈ ਨਾ ਹਾਂਜੀ ਹਾਂਜੀ ਸਸੀ ਗਾਜੀ ਭਾਜੀ ਇੱਕ ਮਿੰਟ ਤੁਹਾਡਾ ਟਾਈਮ ਲੈਣਾ 2 ਮਿੰਟ ਪਾਜੀ ਆ ਮੈਂ ਇੱਕ ਲਾਇਆ ਕੋਮੇਡੀ ਲਾਇਆ ਮੈਕਸੀਕੋ ਹਾਂ ਜੀ ਇੱਥੇ ਲਾਓ ਹੋਰ ਸਨੋ ਪਾਜੀ ਕਿੱਦਾਂ ਠੀਕ ਠਾਕ ਹੈ ਜੀ ਬਹੁਤ ਵਧੀਆ ਜੀ ਠੀਕ ਹੈ ਸਟੈਂਡ ਤੇ ਲਾ ਲਓ 5 ਮਿੰਟ ਤੁਹਾਡਾ ਨਾਲ ਗੱਲ ਕਰਨੀ ਆ ਅੱਛਾ ਇੱਧੇ ਕਰ ਲਓ ਕੋਈ ਗੱਲ ਨਹੀਂ 5 ਕਿ ਮਿੰਟ ਦੇ ਦਿਓ ਪਾਜੀ ਜਾਣਾ ਤੇ ਨਹੀਂ ਕਿਤੇ ਨਹੀਂ ਮੈਂ ਹੁਣ ਘਰ ਨਹੀਂ ਜਾਣਾ ਚਲੋ 5 ਕਿ ਮਿੰਟ ਸਾਨੂੰ ਦੇ ਦਿਓ ਟਾਈਮ ਤੇ ਅਸੀਂ ਤੁਹਾਨੂੰ ਦੋਸਤੋਂ ਮਿਲਾਉਣ ਜਾ ਰਹੇ ਹਾਂ ਇਸ ਚੈਨਲ ਤੇ ਤੁਸੀਂ ਬਹੁਤ ਸਾਰੀਆਂ ਸਕਿੱਟਾਂ ਦੇਖਦੇ ਆ ਕੋਮੇਡੀ ਦੇਖਦੇ ਆ ਤੈ ਟੱਲੀ ਰਾਮ ਦੇ ਚੈਨਲ ਹੈ ਤੇ ਅੱਜ ਫਸਟ ਟਾਈਮ ਏ ਤੁਹਾਡਾ ਭਾਜੀ ਕੀ ਨਾਮ ਹੈ ਪੂਰਾ ਨਾਮ ਦੱਸੋ ਪਹਿਲਾਂ ਮੇਰਾ ਨਾਮ ਦਲਬਾਹ ਸਿੰਘ ਆ ਜੀ ਠੀਕ ਹੈ ਤੇ ਕੈਸਟ ਮੇਰੀ ਆਈ ਸੀ ਉਹਦੇ ਵਿੱਚ ਸਭੀ ਸਾਗਰ ਸੀ ਸਾਬੀ ਸਾਗਰ ਹਾਂ ਮੈਨੂੰ ਨਾਮ ਪਾਜੀ ਤੁਹਾਡਾ ਭੁੱਲ ਗਿਆ ਸੀਗਾ ਤੇ ਕੱਲਾ ਸਾਗਰ ਜਾ ਸੀਗਾ ਤੇ ਪਾਜੀ ਅਸੀਂ ਛੋਟੇ ਹੁੰਦੇ ਆ ਤੁਹਾਡਾ ਗਾਣੇ ਬੜੇ ਤੁਹਾਡੇ ਗਾਣੇ ਸੁਣੇ ਆ ਤੇ ਮੈਂ ਸੱਚੀ ਗੱਲ ਪਛਾਣ ਲਿਆ ਤੁਹਾਨੂੰ ਆਂਦਿਆਂ ਮੈਂ ਤੁਹਾਨੂੰ ਪਿੱਛੇ ਆਵਾਜ਼ ਦੇ ਰਿਹਾ ਸੀ ਤੁਸੀਂ ਸੁਣਿਆ ਨਹੀਂ ਰੁਕੇ ਨਹੀਂ ਤੁਸੀਂ ਤੇ ਪਾਜੀ ਤੁਹਾਡੇ ਅਸੀਂ 5 ਮਿੰਟ ਲੈਣੇ ਆਂ ਦੇਖੋ ਜੀ ਕਹਿੰਦੇ ਦੁੱਖਾਂ ਵਿੱਚੋਂ ਦੁੱਖ ਹੈ ਦਾਡਾ ਜਿਸ ਦਾ ਨਾਮ ਗਰੀਬੀ ਦੂਰੋਂ ਵੇਖ ਕੇ ਛੱਡ ਜਾਂਦੇ ਨੇ ਰਿਸ਼ਤੇਦਾਰ ਗਰੀਬੀ ਤੇ ਇਹ ਪਾਜੀ ਹੁਣੀ ਸਾਡੇ ਨਾਲ ਦੇ ਪਿੰਡੋਂ ਤਾਂ ਇਹਨਾਂ ਬਾਰੇ ਮੈਂ ਬਹੁਤ ਵਾਰੀ ਸੁਣਿਆ ਤੇ ਮੈਂ ਪਾਜੀ ਤੁਹਾਨੂੰ ਕਈ ਵਾਰ ਇਹ ਮਿਲਣਾ ਚਾਹੁੰਨਾ ਸੀਗਾ ਪਰ ਮਿਲਣ ਦਾ ਤਾਨੂੰ ਮਿਲਣ ਦਾ ਮੌਕਾ ਮਿਲ ਗਿਆ ਤੇ ਪਾਜੀ ਇੱਕ ਵਾਰੀ ਨਾ ਇਹ ਆਪਣੇ ਚੈਨਲ ਦੇ ਵੀਡੀਓ ਪੈਣੀ ਆ ਤੇ ਤੁਸੀਂ ਬਿਲਕੁਲ ਦੱਸਣਾ ਕਿ ਤੁਹਾਡਾ ਇਹ ਗਾਇਕੀ ਕਦੋਂ થી ਸ਼ੁਰੂ ਕੀਤੀ ਸੀ ਛੱਡੀ ਕਦੋਂ ਦੀ ਗਾਇਕੀ ਇਦਾਂ ਜੀ ਮੈਨੂੰ ਸ਼ੌਂਕ ਤਾਂ ਸੀਗਾ ਬਹੁਤ ਬਚਪਨ ਤੋਂ ਛੋਟੇ ਹੁੰਦੇ ਗੁੰਦੇ ਹੁੰਦੇ ਹੁੰਦੇ ਸੀ ਜਨੇ ਕਰਕੇ ਯਤਨ ਹੁੰਦਾ ਆਈ ਪਿੰਡ ਚ ਉੱਥੇ ਗਾਉਣਾ ਗੁਰਦੁਆਰੇ ਗਾਉਣਾ ਫਿਰ ਹੌਲੀ ਹੌਲੀ ਇਦਾਂ ਸਵੱਬ ਬਣਿਆ ਯਾਰ ਦੋਸਤ ਮਿਲੇ ਜੀ ਤੇ ਉਹਨਾਂ ਨੇ ਦੇਖਿਆ ਕਿ ਆਵਾਜ਼ ਵਧੀਆ ਚਲੋ ਨੰਬਰ ਕਰਦੇ ਆ ਕੈਸਟ ਕਰਦੇ ਆ ਉਦੋਂ ਡੱਕ ਦਾ ਦੌਰ ਹੁੰਦਾ ਸੀ ਤੇ ਉਦੋਂਕ ਫਿਰ ਮੇਰੀ ਰਿਕਾਰਡ ਹੋਈ ਸੀ ਕੈਸੜ ਹਾਂਜੀ ਤੇ ਨਖਰੇ ਤੇ ਨਖਰਾ ਸੀ ਕੈਸੜ ਦਾ ਨਾਮ ਅੱਛਾ ਜੀ ਤੇ ਉਹ ਯਾਰਾਂ ਦੋਸਤਾਂ ਦੇ ਸਹਿਯੋਗ ਦੇ ਨਾਲ ਹੀ ਇੰਨਾ ਕੰਮ ਹੋਇਆ ਸੀ ਆਦਰਵਾਈਜ਼ ਮੈਂ ਤਾਂ ਇੰਨਾ ਕਰਨ ਯੋਗ ਹੈ ਨਹੀਂ ਸੀ ਤੇ ਤੁਸੀਂ ਦਰਸ਼ਕਾਂ ਨੂੰ ਨਾ ਜਲਦੀ ਜਲਦੀ ਯਾਰਾ ਆਪਣੇ ਜਿਹੜੇ ਤੁਹਾਡੇ ਗੀਤ ਸੀਗੇ ਲੋਕਾਂ ਦੇ ਉਦੋਂ ਮੂੰਹ ਚੜੇ ਹੁੰਦੇ ਸੀ ਅੱਜ ਪਤਾ ਨਹੀਂ ਕਿਸੇ ਨੂੰ ਯਾਦ ਹੈ ਕਿ ਨਹੀਂ ਯਾਦ ਤੇ ਤੁਸੀਂ ਉਹ ਕੈਸੜ ਦਾ ਕੋਈ ਵੀ ਗੀਤ ਜਿਹੜਾ ਦੋ ਬੋਲ ਸੁਣਾ ਦੇ ਯਾਰਾ ਤੁਹਾਡਾ ਟਾਈਮ ਅਸੀਂ ਜ਼ਿਆਦਾ ਨਹੀਂ ਲੈਣਾ ਅੱਛਾ ਜੀ ਹਾਂਜੀ ਚਲ ਕੋਈ ਸੁਣਾ ਦਿੰਦਾ ਜੀ ਇੱਕ ਸੈੱਡ Song ਸੀਗਾ ਜੀ ਮਰੀ ਕੈਸਟ ਦਾ ਗੀਤ ਹਾਂਜੀ ਉਹਦੇ ਵਿੱਚੋਂ ਤੁਹਾਨੂੰ ਮੈਂ ਇੱਕ ਸਤਾਇ ਸੁਣਾ ਦਿੰਦਾ ਉਹ ਜੀ ਹੁਣੇ ਖਾਸੇ ਚੰਗੇ ਲੱਗਦੇ ਨਾ ਤੇਰੇ ਇਸ਼ਕ ਨੇ ਦਿਲ ਕੀ ਚੂਰ ਕੀਤਾ ਇੱਕ ਤੇਰੀ بے ਬਫਾਈ ਨੇ ਮੈਨੂੰ ਨਸ਼ਿਆਂ ਲਈ ਮਜਬੂਰ ਕੀਤਾ ਅਸੀਂ ਮੌਤ ਮੰਗਦੇ ਰੱਬ ਕੋਲੋਂ ਮੌਤ ਮੰਗਦੇ ਰੱਬ ਕੋਣੋ ਹਾਏ ਮੌਤ ਵੀ ਚੰਦਰੀ ਖੜਦੀ ਨਾ ਜੈਨੂ ਪੀ ਕੇ ਯਾਦ ਤੇਰੀ ਭੁੱਲ ਦੇਸੀ ਹੁਣ ਉਹ ਵੀ ਚੰਦਰੀ ਚੜਦੀ ਨਾ ਜੈਨੂ ਪੀ ਕੇ ਯਾਦ ਤੇਰੀ ਭੁੱਲ ਦੇਸੀ ਹੁਣ ਉਹ ਵੀ ਚੰਦਰੀ ਚੜਦੀ ਨਾ ਕੀ ਬਾਤ ਹੈ ਬਾਜੀ ਆ ਤੁਹਾਡਾ ਗੀਤ ਮੈਂ ਬਹੁਤ ਵਾਰੀ ਸੁਣਿਆ ਸੀ ਜੀ ਇਹ ਦੀ ਬੱਲੇ ਬੱਲੇ ਚੈਨਲ ਹੁੰਦਾ ਜੀ ਉਦੋਂ ਹਾਂਜੀ ਉਤੇ ਵੀ ਪ੍ਰੋਮੋ ਵੀ ਆਉਂਦੇ ਹੁੰਦੇ ਤੇ ਗਾਣਾ ਵੀ ਦੋ ਤਿੰਨ ਟਾਈਮ ਹੁੰਦਾ ਹੁੰਦਾ ਹਾਂਜੀ ਤੁਹਾਡੇ ਇੰਨਾ ਪਿਆਰਾ ਇੰਨਾ ਵਧੀਆ ਤੁਹਾਡੀ ਆਵਾਜ਼ ਆ ਇੰਨੇ ਪਿਆਰੇ ਤੁਹਾਡੇ ਗੀਤ ਸੀ ਤੇ ਫਿਰ ਵੀ ਇਹ ਕਿਤੇ ਤਾਂ ਕਿਤੇ ਤੁਸੀਂ ਕਿਹੜੀ ਵਜਾ ਕਰਕੇ ਤੁਸੀਂ ਆਪਣੀ ਗਾਇਕੀ ਤੋਂ ਦੂਰ ਹੋ ਗਏ ਭਾਜੀ ਇਦਾਂ ਸੀਗਾ ਕਿ ਉਦੋਂ ਪੈਸੇ ਦੀ ਬਹੁਤ ਕਿਲਤ ਹੁਣ ਵੀ ਹੈ ਉਦੋਂ ਵੀ ਸੀ ਵੀ ਉਦੋਂ ਵੱਡੀਆਂ ਕੰਪਨੀਆਂ ਜਾਣਾ ਜਾਂ ਆਪਾਂ ਕਿਸੇ ਚੰਗੇ ਡਾਇਰੈਕਟਰ ਨਾਲ ਸੰਪਰਕ ਕਰੀਏ ਚੰਗੇ ਡਾਇਰੈਕਟਰ ਤੋਂ ਆਪਾਂ ਕੰਮ ਕਰਵਾਈਏ ਚੰਗਾ 뮤జిక్ ਡਾਇਰੈਕਟਰ ਲਈ ਇੰਨੀ ਪਹੁੰਚ ਨਹੀਂ ਸੀ ਉਹ ਫਿੱਕੋ ਹੀ ਕੈਸਟ ਸੀਗੀ ਉਹਦੇ ਤੋਂ ਹੀ ਅਸੀਂ ਜੁਨੀ ਕੀ ਸਾਡਾ ਹੋ ਨੰਬਰ ਵਿਕਿਆ ਜਾਂ ਐਡ ਲੱਗੀ ਉਹਦੇ ਹਿਸਾਬ ਨਾਲ ਅੱਗੇ ਕੋਈ ਇਦਾਂ ਦਾ ਬਣਿਆ ਨਹੀਂ ਰੁਝਾਨ ਕਿ ਅਸੀਂ ਅੱਗੇ ਵਧੀਏ ਜਾਂ ਜਿਹੜੇ ਯਾਰ ਦੋਸਤ ਸੀਗੇ ਉਹਨਾਂ ਨੇ ਵੀ ਉਹ ਵੀ ਇੰਨੇ ਖਾਸ ਨਹੀਂ ਸੀਗੇ ਕਿ ਨਾਰਮਲੀ ਸੀਗੇ ਉਹਨਾਂ ਨੇ ਵੀ ਅੱਗੇ ਫਿਰ ਕੋਈ ਸਟੈਪ ਚੱਕਿਆ ਨਹੀਂ ਤੇ ਕੈਸਟ ਦਾ ਨਾਮ ਕੀ ਸੀਗਾ ਮੇਰੀ ਕੈਸਟ ਦਾ ਨਾਮ ਹੈ ਨਖਰੇ ਤੇ ਨਖਰਾ ਅੱਛਾ ਉਹ ਦਰਸ਼ਕਾਂ ਨੂੰ ਸੁਣਾ ਦਿਓ ਇੱਕ ਵਾਰੀ ਉਹ ਦੋਸਤਾਂ ਨੂੰ ਕਿ ਉਹ ਦਾ ਟਾਈਟਲ ਸੌਂਗ ਆ ਉਹ ਸੁਣਾ ਦੇ ਹਾਂਜੀ ਲਓ ਉਹ ਦਿਲ ਜਾਵੇ ਲੁੱਟਦਾ ਤੈਨ ਜਾਵੇ ਲੁੱਟਦਾ ਉਹ ਮੱਲੋ ਜੋਰੀ ਲੁੱਟਦਾ ਕਿਸੇ ਤੋਂ ਨਾ ਪੁੱਛਦਾ ਉਹ ਦਿਲ ਜਾਵੇ ਲੁੱਟਦਾ ਨਹੀਂ ਤੈਨ ਜਾਵੇ ਲੁੱਟਦਾ ਮੱਲੋ ਜੋਰੀ ਲੁੱਟਦਾ ਨਾ ਕਿਸੇ ਕੋਲੋਂ ਪੁੱਛਦਾ ਸਾਰਿਆਂ ਤੋਂ ਵੱਖ ساری ਦੁਨੀਆ ਤੋਂ ਵਖਰੇ ਆ ਹਾਏ ਸੋਣੀਏ ਨੀ ਤੇਰਾ ਨਖਰੇ ਤੇ ਨਖਰਾ ਹਾਏ ਸੋਣੀਏ ਨੀ ਤੇਰਾ ਨਖਰੇ ਤੇ ਨਖਰਾ ਆਹ ਕੀ ਬਾਤ ਹੈ ਹਾਏ ਸੋਣੀਏ ਨੀ ਤੇਰਾ ਨਖਰੇ ਤੇ ਨਖਰਾ ਤੇ ਨਖਰੇ ਵਾਲਾ ਤੁਹਾਡਾ ਗੀਤ ਸੁਣ ਕੇ ਮੈਨੂੰ ਇਦਾਂ ਲੱਗਾ ਕਿ ਜਿਵੇਂ ਤੁਸੀਂ ਇਹ ਕੱਪੜੇ ਵੇਚਦੇ ਆ ਜਿੱਦਾਂ ਲੇਡੀਜ਼ ਆ ਪਿੰਡਾਂ ਦੇ ਵਿੱਚ ਬੀਬੀਆਂ ਆ ਹਾਂਜੀ ਤੇ ਉਹ ਵੀ ਕੱਪੜੇ ਖਰੀਦਣੇ ਵੇਲੇ ਭਾਗ ਕਰਦੀਆਂ ਨਖਰੇ ਬੜੀਆਂ ਕਰਦੀਆਂ ਹਾਂਜੀ ਹਾਂਜੀ ਤੇ ਤੁਹਾਨੂੰ ਕਦੇ-ਕਦੇ ਯਾਦ ਆਉਂਦਾ ਹੋਣਾ ਤੇ ਯਾਰ ਇਹ ਬੀਬੀਆਂ ਕਿਦਾਂ ਨਖਰੇ ਕਰਦੀਆਂ ਮੈਂ ਇੱਕ ਦਿਨ ਅੱਛਾ ਸਿੰਗਰ ਸੀ ਮੈਂ ਗਾਉਣਾ ਸੀ ਸਟੇਜਾ ਲਾਉਣਾ ਸੀ ਕਦੇ ਤੁਹਾਡੇ ਦਿਲ ਵਿੱਚ ਕਦੀ ਵੀ ਇਹੋ ਜਿਹਾ ਖਿਆਲ ਆਇਆ ਭਾਜੀ ਇਦਾਂ ਹੈ ਵੀ ਜਦੋਂ ਸਾਨੂੰ ਕੋਈ ਉਮੀਦ ਦੀ ਕਿਰਨ ਦਿਸਦੀ ਹੋਵੇ ਨਾ ਫਿਰ ਉਹ ਉਹ ਤੋਂ ਸਾਨੂੰ ਹੋ ਜਾਂਦਾ ਕਿ ਅਸੀਂ ਕੁਝ ਕਰ ਸਕਦੇ ਹਾਂ ਹੁਣ ਉਮੀਦ ਦੀ ਕਿਰਨ ਕੋਈ ਦਿਸਦੀ ਨਹੀਂ ਕਿ ਕੁਝ ਕਰ ਲਈਏ ਜਾਂ ਕੋਈ ਵੱਡਾ ਨੰਬਰ ਕਰ ਲਈਏ ਜਾਂ ਕੋਈ ਕੁਝ ਵੀ ਅੱਜ ਕੱਲ ਪੈਸੇ ਤੁਹਾਨੂੰ ਪਤਾ ਕਿੰਨੇ ਕ ਮੈਟਰਾਂ ਦੇ ਪੈਸੇ ਲੱਗਦੇ ਆ ਉਹ ਇੰਨੀ ਪਹੁੰਚ ਹੁਣ ਹੈ ਨਹੀਂ ਕਿਆ ਦਾ ਮਤਲਬ ਕਿ ਤੁਹਾਡੇ ਪਿੱਛੇ ਜਿਹੜੀ ਸਪੋਰਟ ਨਹੀਂ ਕੋਈ ਨਹੀਂ ਸਪੋਰਟ ਨਹੀਂ ਤਾਂ ਜੇ ਸਪੋਰਟ ਹੁੰਦੀ ਤੁਸੀਂ ਸ਼ਾਇਦ ਕਿਤੇ ਕਿਤੇ ਜਿਵੇਂ ਵੱਡੇ ਵੱਡੇ ਸਿੰਗਰ ਹੈ ਹਨਾ ਉੱਪਰਲੇ ਪਲੇਟਫਾਰਮ ਤੇ ਪਹੁੰਚੋ ਉਹਦਾ ਤੁਸੀਂ ਪਹੁੰਚ ਸਕਦੇ ਸੀ ਚਲੋ ਤੁਸੀਂ ਕੋਈ ਇੱਕ ਗੀਤ ਹੋਰ ਆਪਣਾ ਗਾਇਆ ਹੋਇਆ ਕੈਸਟ ਦਾ ਹੋ ਗੱਲਾਂ ਨੈਣਾ ਦੀਆਂ ਨੈਣਾ ਨਾਲ ਹੋ ਲੈਣ ਦੇ ਹਾਏ ਨਿਜਰਾ ਹੋ ਲੈਣ ਦੇ ਅੱਜ ਟੁੱਟੀਆਂ ਮੁਹੱਬਤਾਂ ਨੂੰ ਰੋ ਲੈਣ ਦੇ ਹਾਏ ਨੀ ਜਰਾ ਰੋ ਲੈਣ ਦੇ ਉਹ ਕਿਵੇਂ ਕਿਵੇਂ ਟੁੱਟੀਆਂ ਤੇ ਕਿਵੇਂ ਕਿਵੇਂ ਗੰਡੀਆਂ ਕਿਨੇ ਯਾਦ ਰੱਖੀਆਂ ਤੇ ਕਿਨੂੰ ਸਭ ਭੁੱਲੀਆਂ ਨੀ ਜਰਾ ਸੋਚਾਂ ਦੇ ਇਸ ਮੁੰਦੇ ਰਾਹ ਚ ਖੋ ਲੈਣ ਦੇ ਹਾਏ ਨੀ ਜਰਾ ਖੋ ਲੈਣ ਦੇ ਅੱਜ ਟੁੱਟੀਆਂ ਮੁਹੱਬਤਾਂ ਨੂੰ ਰੋ ਲੈਣ ਦੇ ਹਾਏ ਨਿਜਰਾਂ ਰੋ ਲੈਣ ਦੇ ਵਾਹ ਜੀ ਵਾ ਟਟੀਆਂ ਮੁਹੱਬਤਾਂ ਨੂੰ ਰੋ ਲੈਣ ਦੇ ਕਦੇ-ਕਦੇ ਤਾਂ ਤੁਹਾਡਾ ਵੀ ਇਕੱਲੇ ਬੈਠ ਕੇ ਕਦੇ ਸੋਚਦੇ ਹੋਣੇ ਆ ਕਿ ਸਮਾਂ ਸੀ ਜਦੋਂ ਸਟੇਜ ਤੇ ਚੜ ਕੇ ਗਾਇਦਾ ਹੁੰਦਾ ਸੀਗਾ ਤੇ ਮੁਹੱਬਤਾਂ ਵਾਲਾ ਗਾਣਾ ਤੇ ਹੁਣ ਕਦੇ-ਕਦੇ ਦਿਲ ਵਿੱਚ ਆਂਦਾ ਹੁਣਾ ਰੋਣ ਦਾ ਵੀ ਅੰਦਰ ਐਸਾ ਵਿਰਾਗ ਵੀ ਜਾਗਦਾ ਹੁਣਾ ਕਿਉਂਕਿ ਸਮੇਂ ਦੇ ਨਾਲ ਸਾਰਾ ਕੁਝ ਹੁੰਦਾ ਤੇ ਕਦੇ ਦਿਲ ਭਾਵਕ ਵੀ ਹੋਇਆ ਕਿ ਯਾਰ ਕਿਹੜੀ ਸਟੇਜ ਤੇ ਮੈਂ ਸੀ ਕਿਹੜੀ ਸਟੇਜ ਤੇ ਆ ਗਿਆ ਦੇਖੋ ਜੀ ਕੋਈ ਵੀ ਇਨਸਾਨ ਆ ਉਹ ਜਦੋਂ ਉੱਪਰੋਂ ਥੱਲੇ ਨੂੰ ਆਉਂਦਾ ਤਾਂ ਦੁੱਖ ਤਾਂ ਨੂੰ ਬੜਾ ਲੱਗਦਾ ਕਿ ਉਹਨਾਂ ਸੁਪਨੇ ਬੜੇ ਸੰਜੋਏ ਹੁੰਦੇ ਆ ਹੂੰ ਕਿ ਮੈਂ ਆਹ ਕਰਨਾ ਮੈਂ ਉਹ ਕਰਨਾ ਤੇ ਜਦੋਂ ਘਰ ਦੀਆਂ ਜ਼ਿੰਮੇਵਾਰੀਆਂ ਗਰੀਬੀ ਸਾਥ ਨਹੀਂ ਨਾ ਦਿੰਦੀ ਫਿਰ ਉਹ ਸੁਪਨੇ ਜਿਹੜੇ ਆ ਚੂਰ ਹੋ ਜਾਂਦੇ ਆ ਉਸ ਤੋਂ ਬਾਅਦ ਸੁਪਨੇ ਲੈਣਾ ਵੀ ਮੈਂ ਸਮਝਦਾ ਕਿ ਪਾਪ ਆ ਹੂੰ ਕਿ ਆਪਾਂ ਮੁੜ ਕੇ ਸੁਪਨੇ ਦੇਖਣ ਲੱਪ ਜੇ ਵੀ ਇਦਾਂ ਹੋ ਜੂਗੀ ਉਹ ਨਾ ਹੋਣ ਦੀ ਉਮੀਦ ਹੁੰਦੀ ਆ ਕਿ ਇਹ ਹੁਣੇ ਨਹੀਂ ਹਮ ਪਰ ਫਿਰ ਵੀ ਜੇ ਲਈਏ ਤਾਂ ਫਿਰ ਮੈਨੂੰ ਲੱਗਦਾ ਵੀ ਨਹੀਂ ਸਹੀ ਲੱਗਦਾ ਫਿਰ ਮੈਨੂੰ ਹਮ ਕਿ ਹੁਣ ਕੋਈ ਆਸ ਹੀ ਹਨੇ ਨਹੀਂ ਸਾਬੀ ਸਾਗਰ ਜੀ ਕਹਿੰਦੇ ਆ ਕਿ ਜਿੰਨ ਕੇ ਇਰਾਦੇ ਮਜ਼ਬੂਤ ਹੁੰਦੇ ਹਨ ਉਹਨਾਂ ਕੇ ਲਈ ਸਤਾਰੀ ਵੀ ਜਗ੍ਹਾ ਛੋੜ ਦਿੰਦੇ ਹਨ ਕੋਸ਼ਿਸ਼ ਕਰਨ ਵਾਲੋ ਕੀ ਕਭੀ ਹਾਰ ਨਹੀਂ ਹੁੰਦੀ ਕੋਸ਼ਿਸ਼ ਆਪਣੀ ਤੁਸੀਂ ਬਰਕਰਾਰ ਰੱਖੋ ਤੇ ਅਸੀਂ ਤਾਇਆ ਟੱਲੀ ਨਾਮ ਫੇਸਬੁੱਕ YouTube Insta ਚੈਨਲ ਵੱਲੋਂ ਇਹ ਤੁਹਾਨੂੰ ਸਪੋਰਟ ਕਰਾਂਗੇ ਉਸ ਤੋਂ ਪਹਿਲਾਂ ਇੱਕ ਗੀਤ ਕੋਈ ਕਿਸੇ ਦਾ ਗਾਇਆ ਹੋਇਆ ਹੋ ਤੇਰੀ ਗਲੀਆਂ ਚੋਂ ਸੁਣੇ ਮੈਨੂੰ ਓਰੋੜਾ ਸੁਣੇ ਮੈਨੂੰ ਮੋਹਾਂ ਦਾ ਅਸੀਂ ਤੇਰੇ ਦੀਵਾਨੇ ਜਾਨੀ ਵੇ ਤੂੰ ਵੀ دیਵਾਨਾ ਹੋ ਰਾਂ ਦਾ ਮੈਨੂੰ ਦੁਨੀਆ ਨੇ ਸਮਝਾਇਆ ਸੀ ਹਾਈ ਬੇਤੀਆ ਹੋਇਆ ਈਮਾਨ ਤੂੰ ਹੁਣ ਯਾਰੀ ਤੇਰੀ ਚੰਗੀ ਐ ਪਰ ਚੰਗਾ ਨਹੀਂ ਇਨਸਾਨ ਤੂੰ ਮੈਂ ਕਿਨਾ ਮਨੀ ਦੁਨੀਆ ਦੀ ਤੇਰੀ ਹੋ ਗਈ ਵੇ ਮੈਨੂੰ ਕੀ ਪਤਾ ਸੀ ਤੂੰ ਸੀਨੇ ਨਾਲ ਲਾਉਣਾ ਹੀ ਨਹੀਂ ਮੈਂ ਤੇਰੇ ਪਿੱਛੇ ਆ ਰਾਇਣੀ পাগল ਹਾਂ ਕੋਈ পাগল ਵੀ ਹਾਏ ਮੇਰੇ ਵਰਗਾ ਹੋਣਾ ਹੀ ਨਹੀਂ ਮੈਂ ਤੇਰੇ ਪਿੱਛੇ ਆ ਰਾਇਨੀ ਪਾਗਲ ਹਾਂ ਕੋਈ ਪਾਗਲ ਵੀ ਹਾਂ ਮੇਰੇ ਵਰਗਾ ਹੋਣਾ ਹੀ ਨਹੀਂ ਅੱਛਾ ਸਾਵੀ ਸਾਗਰ ਜੀ ਇਹ ਦੱਸੋ ਕਿ ਤੁਹਾਡੀ ਜਿਹੜੀ ਕੈਸਟਿਸਿੰਗ ਨਖਰੇ ਦੇ ਨਖਰਾ ਉਹਦੇ ਵਿੱਚ ਟੋਟਲ ਕਿੰਨੇ ਗੀਤ ਸੀ ਉਹਦੇ ਵਿੱਚ ਭਾਜੀ 8 ਸੌਂਗ ਸੀਗੇ 8 ਸੌਂਗ ਸੀਗੇ ਠੀਕ ਹੈ ਤੇ ਤੁਸੀਂ ਕਦੇ ਕੋਸ਼ਿਸ਼ ਨਹੀਂ ਕੀਤੀ ਕੋਈ ਇੱਕ ਅੱਧਾ ਹੀ ਗਾਣਾ ਦੁਬਾਰਾ ਰਿਕਾਰਡ ਕਰਾ ਲਓ ਭਾਜੀ ਹੁਣ ਤੁਹਾਨੂੰ ਪਤਾ ਵੀ ਕਿੰਨਾ ਪੈਸਾ ਲੱਗਦਾ ਕਿੱਥੋਂ ਲਾਉਣਾ ਪੈਦਾ ਪੈਸੇ ਦੀ ਗੇਮ ਆ ਜੀ ਹਾਂ ਹਾਂ ਉਹਨਾ ਮਾੜਾ ਮੋਟਾ ਕੰਮ ਕਰਕੇ ਘਰ ਦਾ ਖਰਚ ਪਾਣੀ ਚ ਲਾਈਦਾ ਹਾਂ ਬੱਚੇ ਪਾਲੀਦੇ ਆ ਹਾਂ ਹਾਂ ਫਿਰ ਇੰਨੇ ਪੈਸੇ ਕੱਢ ਕੇ ਕਿੱਥੋਂ ਲਾ ਦੇਣਾ ਹੈ ਅੱਛਾ ਸਾਵੀ ਸਾਗਰ ਜੀ ਜੇ ਅਸੀਂ ਤੁਹਾਨੂੰ ਕਹੀਏ ਕਿ ਅਸੀਂ ਆਪਣੇ ਤਾਇਆ ਚੱਲੀਰਾਮ ਪੂਰੇ ਜਿੰਨੀ ਵੀ ਸਾਡੀ ਟੀਮ ਆ ਉਹਨਾਂ ਵੱਲੋਂ ਤੁਹਾਡਾ ਇੱਕ ਗੀਤ ਰਿਕਾਰਡ ਕਰਾ ਦੀਏ ਤੇ ਕਿੰਦਾ ਖੁਸ਼ੀ ਹੋਊਗੀ ਇਹ ਤਾਂ ਭਾਜੀ ਬਹੁਤ ਖੁਸ਼ੀ ਵਾਲੀ ਗੱਲ ਹੋਊਗੀ ਜੀ ਮਿਹਰਬਾਨੀ ਭਾਜੀ ਬਹੁਤ ਸ਼ੁਕਰੀਆ ਬਹੁਤ ਧੰਨਵਾਦ ਹੂਗਾ ਤੁਹਾਡਾ ਤੇ ਹੁਣ ਮੈਂ ਦਰਸ਼ਕਾਂ ਨੂੰ ਵੀ ਯਾਰਾਂ ਦੋਸਤਾਂ ਨੂੰ ਵੀ ਕਹਿਣ ਲੱਗਾ ਜਿੰਨੇ ਵੀ ਵੀਡੀਓ ਵੇਖ ਰਹੇ ਆ ਕਿ ਇਹ ਸਾਡਾ ਵੀਰ ਆ ਦੇਖੋ ਕਿੰਨਾ ਭਾਵੁਕ ਹੋ ਗਿਆ ਇੱਕ ਟਾਈਮ ਸੀ ਜਦੋਂ ਇਸ ਸਟੇਜਾਂ ਤੇ ਗਾਉਂਦਾ ਹੁੰਦਾ ਸੀ ਲੋਕੀ ਵੇਖਣ ਲਈ ਖੜਦੇ ਸੀ ਅੱਜ ਵਿਚਾਰਾ ਪਿੰਡ ਪਿੰਡ ਘਰ ਘਰ ਜਾ ਕੇ ਕੱਪੜੇ ਵੇਚ ਰਿਹਾ ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਸ ਵੀਰ ਦੇ ਜਿਹੜੇ ਗਾਣੇ ਆ ਮਤਲਬ ਕਿ ਇਸ ਵੀਰ ਦੇ ਜਿਹੜੇ ਗਾਣੇ ਆ ਉਹ ਅਸੀਂ ਰਿਕਾਰਡ ਕਰੀਏ ਤੇ ਅਸੀਂ ਤੁਹਾਨੂੰ ਵਾਅਦਾ ਕਰਦੇ ਆ ਅਸੀਂ 1 ਮਹੀਨੇ ਦੇ ਅੰਦਰ ਅੰਦਰ ਇਹਨਾਂ ਦੇ ਗੀਤ ਜਿਹੜੇ ਆ ਉਹ ਲੈ ਕੇ ਆਵਾਂਗੇ ਤੇ ਜੇ ਤੁਸੀਂ ਚਾਹੁੰਦੇ ਹੋ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਸੋ ਇੱਕ ਵਾਰੀ ਸਾਰੇ ਵੀਰਾਂ ਨੂੰ ਰਿਕਵੈਸਟ ਕਰ ਦੋ ਵੀਡੀਓ ਸ਼ੇਅਰ ਕਰਨ ਲਈ ਯਾਰ ਸਾਰੇ ਮੇਰੇ ਵੀਰ ਦਬ ਕੇ ਸ਼ੇਅਰ ਕਰਿਓ ਜੀ ਵੀਡੀਓ ਨੂੰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਸੇ ਦਸ਼ਕਾਂ ਨੂੰ ਇੱਕ ਵਾਰੀ ਫੇਰ ਦੱਸਦਾ ਜੀ ਇਹ ਸੀ ਸਾਡੇ ਸਾਬੀ ਸਾਗਰ ਜੀ ਤੁਸੀਂ ਹੁਣ ਜਾ ਸਕਦੇ ਆ ਜੀ ਤੇ ਜਾਂਦੇ ਜਾਂਦੇ ਨਾ ਇੱਕ ਗੀਤ ਕੋਈ ਕੋਈ ਵੀ ਜਾਂ ਧਾਰਮਿਕ ਹੋ ਜਾਏ ਜਾਂ ਕੋਈ ਵੀ ਹੋ ਜਾਏ ਠੀਕ ਹੈ ਜੀ ਠੀਕ ਹੈ ਜੀ ਗਾਉਂਦਿਆਂ ਨਾ ਜਾਣਾ ਤੁਸੀਂ ਬਸ ਹੋ ਕਦੇ ਮਾਰੇ ਨਾਂਗਰੀ ਪਾਂ ਧਰ ਗੇੜਾ ਸੁਣਿਓ ਜਰੂਰ ਬਹਿਨਤੀ ਹੋ ਕਦੇ ਮਾਰੇ ਨਾਂਗਰੀ ਪਾਂ ਧਰ ਗੇੜਾ ਸੁਣਿਓ ਜਰੂਰ ਬਹਿਨਤੀ ਤੇ ਵੀਡੀਓ ਨੂੰ ਯਾਰ ਸ਼ੇਅਰ ਜੂਰ ਕਰ ਦਿਓ ਤੇ ਇਸ ਵੀਰ ਨੂੰ ਅਸੀਂ ਹੁਣ ਅੱਗੇ ਲੈ ਕੇ ਆਉਣਾ ਯਾਰ ਤੇ ਇਹਨਾਂ ਦੇ ਗੀਤ ਆਦਿ ਵੀਡੀਓ ਰਿਕਾਰਡ ਕਰਾਂਗੇ ਧੰਨਵਾਦ